ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵੀਰੇ, ਅੱਜ ਪਹੁੰਚੇ ਹੋਏ ਆ ਜੱਗੇ ਬਾਈ ਕੋਲੇ ਪੱਖੋਵਾਲ ਤੇ ਆਪਣੇ ਟਰੈਕਟਰ ਦਾ ਕੰਮ ਹੋ ਰਿਹਾ ਇੱਥੇ। ਪੰਪ ਦਾ ਵੀ ਕੰਮ ਕਰਾਇਆ ਵਾ, ਕਦੇ ਹੋਇਆ ਨਹੀਂ ਸੀਗਾ ਪਹਿਲਾਂ ਹਨਾ। ਪੰਪ ਦਾ ਕੰਮ ਹੋਣ ਵਾਲਾ ਸੀਗਾ, ਫਿਰ ਸੈਲਫ ਦਾ, ਅਲਟਰਨੇਟਰ ਦਾ ਹਨਾ। ਜੱਗੇ ਵੀਰ ਕੋਲੇ ਇੱਕ ਖਾਸੀਅਤ ਆ ਵੀ ਇੱਥੇ ਟਰੈਕਟਰ ਲਿਆ ਕੇ ਆਪਾਂ ਨੂੰ ਕਿਸੇ ਪਾਸੇ ਹੋਰ ਜਾਣ ਦੀ ਲੋੜ ਨਹੀਂ ਹੈਗੀ ਵੀ ਆਹ ਕਰਾ ਲਓ ਜੀ, ਉਹ ਫਲਾਨੀ ਦੁਕਾਨ ਤੋਂ ਕਰਾ ਲਿਆਓ, ਆਹ ਫਲਾਨੀ ਦੁਕਾਨ ਤੋਂ ਕਰਾ ਲਿਆਓ। ਨਹੀਂ, ਇੱਥੇ ਆਪ ਹੀ ਵੀਰਾ ਸਾਰੇ ਕੰਮ ਆਪ ਹੀ ਕਰਦਾ ਵਾ, ਠੀਕ ਆ ਜੀ। ਚਾਹੇ ਕੋਈ ਸੈਲਫ ਦਾ ਕਰਾਉਣਾ ਹੈ ਨਾ, ਚਾਹੇ ਕੋਈ ਅਲਟਰਨੇਟਰ ਦਾ ਕਰਾਉਣਾ ਵਾ ਕਿਸੇ ਨੇ ਹੈ ਨਾ। ਅਤੇ ਜਿਹੜੇ ਕੰਮ ਨੇ ਆਪਦੇ ਕਰਨ ਵਾਲੇ, ਠੀਕ ਆ, ਜਿਹੜੇ ਬਾਈ ਦੀ ਸਮਝ 'ਚ ਆ ਜਾਂਦੇ ਆ, ਉਹ ਤਾਂ ਬਾਈ ਆਪ ਹੀ ਕਰਦਾ। ਜੇ ਕੋਈ ਕੰਮ ਨਾ ਆਵੇ, ਉਹ ਬੇਸ਼ੱਕ ਜੀ ਕਹਿ ਦਿੰਦਾ ਬਾਈ, ਤੁਹਾਨੂੰ ਸਹੀ ਟਿਕਾਣੇ 'ਤੇ ਭੇਜੂਗਾ। ਜੇ ਕਿਤੇ ਇਹ ਵੀ ਗੱਲ ਆ ਵੀ ਜੇ ਕੋਈ ਕੰਮ ਆਪਣਾ ਲੱਗਦਾ ਵਾ ਵੀ ਬਾਈ ਨੂੰ ਹੈ ਨਾ ਵੀ ਆਹ ਕੰਮ ਆਪਣਾ ਐਂ ਸਰ ਜੂਗਾ, ਉਹ ਚੀਜ਼ ਠੀਕ ਕਰਕੇ ਵੀ ਪਾ ਦਿੰਦਾ ਵਾ ਆਪਦੇ ਕੋਲੋਂ ਹੀ ਹੈ ਨਾ ਬਾਈ। ਨਿੱਕੇ ਮੋਟੇ ਕੰਮ ਤਾਂ ਸਾਰੇ A to Z ਬਾਈ ਪਰਵਾਹ ਹੀ ਨਹੀਂ ਮੰਨਦਾ ਹੈ ਨਾ। ਜਿਹੜਾ ਕੰਮ ਕੋਈ ਅਲਝ ਜੇ ਹੈ ਨਾ, ਵੀ ਪਤਾ ਵਾ ਵੀ ਹੁਣ ਆਹ ਚੀਜ਼ ਨਹੀਂ ਠੀਕ ਹੋ ਸਕਦੀ, ਉਹੀ ਚੀਜ਼ ਆਪਾਂ ਨੂੰ ਨਵੀਂ ਲਿਆ ਕੇ ਪਾਉਣੀ ਆ, ਉਹ ਵੀ ਪਾਉਣੀ ਆ ਰੀਜਨਲ। ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਕੋਈ ਜਗਾੜੂ ਕੰਮ ਕਰ ਦਿੰਦਾ ਵਾ, ਨਾ ਨਾ ਜੀ, ਰੀਜਨਲ ਕੰਮ ਹੋਣਾ ਵਾ, ਤਸੱਲੀ ਬਖਸ਼ ਕੰਮ ਹੋਣਾ ਵਾ। ਅਤੇ ਮੈਂ ਟਰੈਕਟਰ ਚਲਾ ਕੇ ਦੇਖਿਆ, ਸਟਾਰਟ ਕੀਤਾ ਸੀਗਾ ਨਾ, ਅਤੇ ਬਾਈ ਟਰੈਕਟਰ 'ਚ ਜਾਨ ਪੈ ਗਈ, ਜਾਨ। ਉਹੀ ਟਰੈਕਟਰ ਆ ਜਿਹਤੇ ਲੱਗਦਾ ਸੀਗਾ ਤੋਰਨ ਮੌਕੇ ਵੀ ਯਾਰ ਕਿਤੇ ਥੋੜ੍ਹੀ ਜਿਹੀ ਰੇਸ ਵੱਧ ਦੇ ਕੇ ਤੋਰ ਲਈਏ ਵੀ ਬੰਦ ਨਾ ਹੋ ਜੇ ਹੈ ਨਾ। ਇਹ ਉਹੀ ਟਰੈਕਟਰ ਆ ਜਿਹੜਾ ਟਾਪ ਦੇ ਵਿੱਚ ਵੀ ਅੱਖਾਂ ਬੰਦ ਕਰਕੇ ਬੰਦਾ ਰੇਸ ਤੋਂ ਪੈਰ ਪਰੇ ਕਰਕੇ ਚਲਾ ਸਕਦਾ ਵਾ, ਇੰਨਾ ਫਰਕ ਪੈਂਦਾ ਵਾ ਬਾਈ। ਨਾ ਕੋਈ ਬਾਹਲਾ ਮਹਿੰਗਾ ਹੀ ਆ ਹੈ ਨਾ ਵੀ ਐਵੇਂ ਲੁੱਟ ਮਚਾਈ ਹੋਈ ਆ ਜੀ, ਆਹ ਕਰਾ ਲਓ ਹੈਂ, ਕੋਈ 44 44 ਤਵੀਆਂ ਖਿਚਾਈ ਜਾਂਦਾ ਵਾ, ਕੋਈ ਹਲ ਕਲਟੀਵੇਟਰ ਜਿੰਨੇ ਮਰਜ਼ੀ ਖਿਚਾਈ। ਇਹ ਸਾਰਾ ਕੁਛ ਨਾ ਕੁਛ ਨਹੀਂ ਬਾਈ, ਰੀਜਨਲ ਚੀਜ਼ ਰੀਜਨਲ ਹੀ ਹੁੰਦੀ ਆ। ਜਿਹੜੀ ਕੰਪਨੀ ਨੇ ਬਣਾਈ ਆ, ਉਹ ਕਿਸੇ ਗੱਲ ਨਾਲ ਬਣਾਈ ਆ। ਜਿਹੜਾ ਤੁਹਾਤੋਂ ਉਹਨੇ 10-11 ਲੱਖ ਰੁਪਈਆ ਲੈਣਾ ਕੰਪਨੀ ਨੇ, ਉਹ ਤੁਹਾਤੋਂ ਐਵੇਂ ਨਹੀਂ ਲੈਣਾ। ਜੇ ਕੋਈ ਚੀਜ਼ ਉਹਨਾਂ ਨੇ ਪਾਈ ਆ ਟਰੈਕਟਰ ਦੇ ਵਿੱਚ, ਉਹ ਤਾਂ ਹੀ ਲੈਣਾ ਵਾ। ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਜਾਂ ਨਵੇਂ ਨਵੇਂ ਟਰੈਕਟਰ ਆਪਦੇ ਖੁਲ੍ਹਾ ਦਿੰਦੇ ਆ ਹੈ ਨਾ। ਜੀਅ ਨਹੀਂ ਕਰਦਾ ਹੁੰਦਾ ਵੀ ਚਾਬੀ ਲਵਾ ਦਈਏ ਹੈ ਨਾ ਆਪਾਂ ਕਿਤੋਂ, ਪਰ ਚਲੋ ਅਗਲੇ ਦੀ ਸਮਝ ਆ ਹਨਾ, ਪਰ ਮੈਂ ਬਾਈ ਆਪ ਖੁਦ ਇਹ ਚੀਜ਼ 'ਤੇ ਯਕੀਨ ਕੀਤਾ ਵਾ ਵੀ ਹਾਂ ਯਾਰ, ਰੀਜਨਲ ਚੀਜ਼ ਰੀਜਨਲ ਹੀ ਹੁੰਦੀ ਆ, ਉਹਦੇ ਵਰਗੀ ਰੀਸ ਨਹੀਂ ਹੈਗੀ। ਇਸ ਲਈ ਵਧੀਆ ਕੰਮ ਕਰਾਉਣ ਦੇ ਲਈ ਜੱਗੇ ਬਾਈ ਨੂੰ ਜ਼ਰੂਰ ਆ ਕੇ ਮਿਲੋ, ਠੀਕ ਹੈ ਜੀ। ਕੋਈ ਇਹ ਆਏਂ ਨਹੀਂ ਹੈਗਾ ਵੀ ਕੋਈ ਪੇਡ ਪ੍ਰਮੋਸ਼ਨ ਆ ਨਾ, ਨਾ ਨਾ ਜੀ, ਇਹ ਆਪਾਂ ਆਪਦੀ ਖੁਸ਼ੀ ਨਾਲ ਕਰਨ ਲੱਗੇ ਹਾਂ, ਵੀਡੀਓ ਪਾਉਣ ਲੱਗੇ ਹਾਂ, ਜੇ ਆਪਾਂ ਨੂੰ ਤਸੱਲੀ ਹੋਈ ਆ ਇੱਥੇ। ਆਓ ਜੱਗੇ ਵੀਰ ਨੂੰ ਆ ਕੇ ਮਿਲੋ ਵਧੀਆ ਕੰਮ ਕਰਾਉਣ ਦੇ ਲਈ, ਠੀਕ ਹੈ ਜੀ। Thank you ਸਾਰਿਆਂ ਦਾ, ਧੰਨਵਾਦ ਜੀ।